ਗਿਆਨੀ ਹਰਪ੍ਰੀਤ ਸਿੰਘ ਨੇ ਤਿੰਨ ਵੱਡੇ ਐਲਾਨ ਕੀਤੇ ਨੇ। ਦਰਅਸਲ ਉਹਨਾਂ ਕਿਹਾ ਕਿ ਬਠਿੰਡੇ ਦੀ ਧਰਤੀ ਤੇ ਜਿਹੜਾ ਥਰਮਲ ਪਲਾਂਟ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਸਾਲਾਂ ਨੂੰ ਸਮਰਪਿਤ ਸ਼ੁਰੂ ਕੀਤਾ ਗਿਆ ਸੀ, ਉਸੇ ਥਰਮਲ ਨੂੰ ਭਗਵੰਤ ਮਾਨ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਤੇ ਵੇਚਣ ਲਈ ਤੁਰ ਪਈ ਹੈ। ਇਹ ਸਿਰਫ ਜ਼ਮੀਨ ਲੁੱਟ ਨਹੀਂ, ਸਗੋਂ ਸਾਡੀ ਤਵਾਰੀਖ ਅਤੇ ਸਨਮਾਨ ਨਾਲ ਵੀ ਖਿਲਵਾੜ ਹੈ। ਥਰਮਲ ਨੂੰ ਮਾਡਰਨ ਬਣਾਵਾਂਗੇ ਦਾ ਵਾਅਦਾ ਕਰਨ ਵਾਲੀ ਮਾਨ ਸਰਕਾਰ ਹੁਣ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਦੀ ਇਕਾਨਵੇਂ ਏਕੜ ਜ਼ਮੀਨ ਨੂੰ ਪਾਰਟੀ ਦੇ ਨਿੱਜੀ ਅਤੇ ਸਿਆਸੀ ਲਾਭ ਲਈ ਹੜੱਪਣ ਵਿੱਚ ਲੱਗੀ ਹੋਈ ਹੈ। ਜਿਹੜੇ ਆਪ ਨੇਤਾ ਵਿਰੋਧੀ ਧਿਰ ਵਿੱਚ ਰਹਿੰਦਿਆਂ ਥਰਮਲ ਦੇ ਗੇਟ ਅੱਗੇ ਹਰ ਰੋਜ਼ ਮੋਰਚੇ ਲਾਉਂਦੇ ਸਨ, ਅੱਜ ਕੈਬਨਿਟ ਮੰਤਰੀ ਬਣ ਕੇ ਉਸੇ ਲੁੱਟ ਖਸੁੱਟ ਤੇ ਚੁੱਪ ਕਿਉਂ ਬੈਠੇ ਨੇ? ਪੰਜਾਬ ਦੀ ਧਰਤੀ ਵੇਚਣ ਦੀ ਇਹ ਖਾਮੋਸ਼ੀ ਕਿਸ ਦੀ ਸੇਵਾ ਕਰ ਰਹੀ ਹੈ ਤੇ ਕਿਸ ਕੀਮਤ ਤੇ? ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇੱਕੋ ਹਾਈ ਕੋਰਟ, ਦੋ ਵੱਖਰੇ ਫੈਸਲੇ। ਤਿੰਨ ਨਵੰਬਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਯੂਆਪਾ ਹੇਠ ਪੰਜ ਸਾਲ ਤੋਂ ਜ਼ਿਆਦਾ ਜੇਲ੍ਹ 'ਚ ਬੰਦ ਜਗਵਿੰਦਰ ਸਿੰਘ ਨੂੰ ਇਹ ਕਹਿੰਦੇ ਹੋਏ ਜ਼ਮਾਨਤ ਦਿੱਤੀ ਕਿ ਬਿਨਾਂ ਟਰਾਇਲ ਲੰਬੀ ਹਿਰਾਸਤ ਸਜ਼ਾ ਤੋਂ ਪਹਿਲਾਂ ਦੀ ਸਜ਼ਾ ਵਰਗੀ ਹੈ। ਪਰ ਗਿਆਰਾਂ ਨਵੰਬਰ ਨੂੰ ਇਸੇ ਹਾਈ ਕੋਰਟ ਨੇ ਜਸਵੰਤ ਸਿੰਘ ਸੋਹਣੇਵਾਲਾ ਦੀ ਜ਼ਮਾਨਤ ਚਾਰ ਸਾਲ ਦੀ ਹਿਰਾਸਤ ਤੇ ਉਣੰਜਾ ਸੁਣਵਾਈਆਂ ਬਾਅਦ ਵੀ ਖਾਰਜ ਕਰ ਦਿੱਤੀ। ਪੰਤਾਲੀ ਹਜ਼ਾਰ ਰੁਪਏ, ਇੱਕ ਪਿਸਤੌਲ ਅਤੇ ਕੁਝ ਕਾਰਤੂਸ, ਕੀ ਇਹ ਭਾਰਤੀ ਸੰਘ ਵਿਰੁੱਧ ਜੰਗ ਦਾ ਆਧਾਰ ਹੋ ਸਕਦਾ ਹੈ? ਇਹ ਮਾਮਲਾ ਯੂਆਪਾ ਦੀ ਗੰਭੀਰਤਾ ਦੇ ਨਾਂ ਤੇ ਟਰਾਇਲ ਦੇ ਬਿਨਾਂ ਅਨੰਤ ਹਿਰਾਸਤ ਦੀ ਪਰੇਸ਼ਾਨੀ ਅਤੇ ਨਿਆਂਇਕ ਪ੍ਰਕਿਰਿਆ ਦੀ ਅਨਿਸ਼ਚਿਤਤਾ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਇੱਕ ਹੋਰ ਮਾਮਲੇ ਦੇ ਵਿੱਚ ਜਥੇਦਾਰ ਨੇ ਕਿਹਾ ਕਿ ਭਗੌੜਾ ਦਲ ਦੇ I T wing ਦਾ ਪ੍ਰਧਾਨ ਨਛੱਤਰ ਹੁਣ ਪੁਲਿਸ ਅੜਿੱਕੇ ਆ ਚੁੱਕੇ। ਰਾਜਨੀਤੀ 'ਚ ਆਲੋਚਨਾ ਹਰ ਕੋਈ ਕਰਦਾ ਤੇ ਉਸਾਰੂ ਆਲੋਚਨਾ ਹੋਣੀ ਵੀ ਚਾਹੀਦੀ ਹੈ, ਪਰ ਇਸ ਵਿਅਕਤੀ ਨੇ ਜਦ ਦਾ ਭਗੌੜਾ ਦਲ ਦਾ I T wing ਸੰਭਾਲਿਆ, ਇਸ ਨੇ ਅਤੀ ਨੀਵੇਂ ਪੱਧਰ ਦਾ ਵਿਰੋਧ ਤੇ ਕਿਰਦਾਰਕੁਸ਼ੀ ਦਾ ਚੱਲਣ ਸ਼ੁਰੂ ਕੀਤਾ ਹੈ। ਡਿਜੀਟਲ ਮੀਡੀਆ ਹਰ ਕੋਈ ਦੇਖਦਾ, ਪੜ੍ਹਦਾ ਤੇ ਸੁਣਦਾ ਹੈ। ਇਸ ਵਿਅਕਤੀ ਅਤੇ ਇਸ ਦੀ ਟੀਮ ਨੇ ਹੇਠਲੇ ਪੱਧਰ ਦੀ ਭਾਸ਼ਾ ਦੀ ਵਰਤੋਂ ਸ਼ੁਰੂ ਕੀਤੀ। ਗੁਰੂ ਘਰ ਦੇ ਵਜ਼ੀਰਾਂ ਤੇ ਚਰਿੱਤਰ ਤੇ ਗੰਦੇ ਕਮੈਂਟ, ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ, ਭਗੌੜਾ ਦਲ ਬਾਰੇ ਕੋਈ ਵੀ ਸੱਚ ਬੋਲਣ ਵਾਲਾ ਸਾਧੂ ਸੰਤ, ਹਰ ਵਿਰੋਧੀ ਧਿਰ ਦੇ ਲੀਡਰ ਤੇ ਹਰ ਇੱਜ਼ਤਦਾਰ ਵਿਅਕਤੀ ਬਾਰੇ ਇਸ ਬੰਦੇ ਦੀ ਅਗਵਾਈ ਵਾਲੇ ਭਗੌੜੇ ਦਲ ਦੇ I T cell ਨੇ ਆਪਣੇ ਬਣਾਏ ਫੇਕ ਅਕਾਊਂਟਾਂ ਤੇ ਅਭੱਦਰ ਟਿੱਪਣੀਆਂ ਕੀਤੀਆਂ। ਐਨੀ ਭੱਦੀ ਸ਼ਬਦਾਵਲੀ ਕੋਈ ਵੀ ਸੱਭਿਅਕ ਮਨੁੱਖ ਨਹੀਂ ਲਿਖ ਸਕਦਾ ਜਿੰਨੀ ਇਹਨਾਂ ਨੇ ਲਿਖਵਾਈ। ਨੀਵੇਂ ਪੱਧਰ ਦੀ ਕਿਰਦਾਰਕੁਸ਼ੀ ਦੀ ਰਵਾਇਤ ਆਦਿ ਇਹ ਸਭ ਕੁਝ ਇਸ ਵਿਅਕਤੀ ਦੀ ਦੇਣ ਹੈ। ਉਹ ਦਲ ਜੋ ਆਪਣੇ ਆਪ ਨੂੰ ਪੰਥਕ ਕਹਾਉਂਦਾ ਹੈ, ਉਸ ਦਾ ਇਹ ਕਾਰਕੁਨ ਸਿੱਖ ਧਰਮ ਦੇ ਅਹਿਮ ਅਹੁਦਿਆਂ ਤੇ ਬੈਠੇ ਵਿਅਕਤੀਆਂ ਤੇ ਉਂਗਲ ਉਠਾਉਂਦਾ ਰਿਹਾ ਹੈ। ਇਹ ਤਾਂ ਇੱਕ ਸਰਕਾਰੀ ਕੰਮਕਾਜ 'ਚ ਦਖਲਅੰਦਾਜ਼ੀ ਦਾ ਇੱਕ ਕੇਸ ਹੈ, ਪਰ ਜੇਕਰ ਪੰਜਾਬ ਪੁਲਿਸ ਇਸ ਵਿਅਕਤੀ ਵੱਲੋਂ ਚਲਾਏ ਜਾ ਰਹੇ ਡਿਜੀਟਲ ਮੀਡੀਆ ਅਕਾਊਂਟਾਂ ਦੀ ਚੰਗੀ ਤਰ੍ਹਾਂ ਜਾਂਚ ਕਰੇ ਤਾਂ ਫੇਕ ਪੋਸਟਾਂ, ਗਲਤ ਜਾਣਕਾਰੀ, ਸਮਾਜਿਕ ਤੌਰ ਤੇ ਗਲਤ ਸ਼ਬਦਾਵਲੀ ਅਤੇ ਫੇਕ ਪੋਸਟਾਂ ਨੂੰ ਬੂਸਟ ਕਰਨ ਤੇ ਲੱਗੇ ਪੈਸਿਆਂ 'ਚ ਸਿੱਧੇ ਤੌਰ ਤੇ ਅਸਿੱਧੇ ਲਿੰਕ ਸਾਹਮਣੇ ਆ ਜਾਣਗੇ ਤੇ ਇਸ ਤੇ ਸਾਈਬਰ ਕ੍ਰਾਈਮ ਦੇ ਦਰਜਨਾਂ ਮਾਮਲੇ ਦਰਜ ਹੋ ਸਕਦੇ ਨੇ। ਇਸ ਮਾਮਲੇ ਤੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨਛੱਤਰ ਸਿੰਘ ਗਿੱਲ ਦੀ ਬੇਬੁਨਿਆਦ ਗ੍ਰਿਫਤਾਰੀ ਪੂਰੀ ਤਰ੍ਹਾਂ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਿਕ ਹੈ। ਉਹਨਾਂ ਦੀ ਗ੍ਰਿਫਤਾਰੀ ਦੌਰਾਨ ਵੀਡੀਓ ਸਬੂਤਾਂ ਨਾਲ ਕੀਤੀ ਗਈ ਛੇੜਛਾੜ ਪੁਲਿਸ ਦੀ ਰਾਜਨੀਤਿਕ ਅਤੇ ਅਪਰਾਧਿਕ ਮਨਸ਼ਾ ਨੂੰ ਬੇਨਕਾਬ ਕਰਦੀ ਹੈ। ਇਸ ਘਟਨਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਰਨਤਾਰਨ ਜ਼ਿਮਨੀ ਚੋਣ ਵਿੱਚ ਅਕਾਲੀ ਦਲ ਦੀ ਮੁੜ ਉੱਭਰ ਰਹੀ ਤਾਕਤ ਤੋਂ ਪੈਦਾ ਹੋਈ ਘਬਰਾਹਟ ਨੂੰ ਸਪਸ਼ਟ ਕਰ ਦਿੱਤਾ ਹੈ। ਅਕਾਲੀ ਦਲ ਇਸ ਰਾਜਨੀਤਿਕ ਬਦਲਾਖੋਰੀ ਦਾ ਹਰ ਪੱਧਰ ਤੇ ਡਟ ਕੇ ਮੁਕਾਬਲਾ ਕਰੇਗਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੇ ਹੁਕਮਾਂ ਤੇ ਸੁਖਬੀਰ ਬਾਦਲ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੇ ਹੁਕਮਾਂ ਤੇ ਪੰਜਾਬ ਪੁਲਿਸ ਨੇ ਪਹਿਲਾਂ ਤਾਂ ਤਰਨਤਾਰਨ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਨੂੰ ਜਿਤਾਉਣ ਵਾਸਤੇ ਹਰ ਕਾਨੂੰਨ ਨੂੰ ਛਿੱਕੇ ਟੰਗਿਆ ਤੇ ਹੁਣ ਅਕਾਲੀ ਦਲ ਦੇ ਆਗੂਆਂ ਤੇ ਵਰਕਰਾਂ ਤੇ ਝੂਠੇ ਕੇਸ ਦਰਜ ਕੀਤੇ ਜਾ ਰਹੇ ਨੇ। ਮੈਂ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਪੁਲਿਸ ਨੂੰ ਸਵਾਲ ਕਰਦਾ ਕਿ ਕੀ ਪੰਜਾਬ ਨੂੰ ਪੁਲਿਸ ਸਟੇਟ ਐਲਾਨ ਕਰ ਦਿੱਤਾ ਗਿਆ? ਕੀ ਸਾਰੇ ਕਾਨੂੰਨ ਅਤੇ ਨਾਗਰਿਕਾਂ ਦੇ ਅਧਿਕਾਰ ਮੁਅੱਤਲ ਕਰ ਦਿੱਤੇ ਗਏ ਨੇ? ਤੁਹਾਡੇ ਵੱਲੋਂ ਸੱਤਾ ਦੇ ਨਸ਼ੇ 'ਚ ਅੰਨ੍ਹੇ ਹੋ ਕੇ ਸਾਡੇ ਵਰਕਰਾਂ ਖਿਲਾਫ ਕੀਤੇ ਜਾ ਰਹੇ ਇਸ ਜ਼ੁਲਮ ਦਾ ਅਸੀਂ ਡਟ ਕੇ ਸਾਹਮਣਾ ਕਰਾਂਗੇ। ਇਸ ਜ਼ੁਲਮ ਵਿੱਚ ਜਿਹੜੇ ਅਫਸਰ ਵੀ ਇਹਨਾਂ ਗੈਰ ਕਾਨੂੰਨੀ ਹੁਕਮਾਂ ਦੀ ਪਾਲਣਾ ਕਰ ਰਹੇ ਨੇ, ਉਹਨਾਂ ਨੂੰ ਵੀ ਕਾਨੂੰਨ ਅਨੁਸਾਰ ਇਸ ਦਾ ਖਮਿਆਜ਼ਾ ਭੁਗਤਣਾ ਪਵੇਗਾ। ਅਕਾਲੀ ਦਲ ਦੇ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਨੇ ਦੱਸਿਆ ਕਿ ਨਛੱਤਰ ਗਿੱਲ ਨੂੰ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹਨਾਂ ਦੱਸਿਆ ਕਿ ਬਿਨਾਂ ਕਾਰਨ ਦੱਸੇ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਇੱਕ ਕੈਫੇ 'ਚ ਬੈਠੇ ਨਛੱਤਰ ਗਿੱਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਕੈਫੇ ਦੇ ਡੀਵੀਆਰ ਵੀ ਆਪਣੇ ਕਬਜ਼ੇ 'ਚ ਲੈ ਲਿਆ। ਅਰਸ਼ਦੀਪ ਕਲੇਰ ਨੇ ਇਲਜ਼ਾਮ ਲਾਇਆ ਕਿ ਤਰਨਤਾਰਨ ਜ਼ਿਮਨੀ ਚੋਣ ਦੌਰਾਨ ਵੀ ਅਨੇਕਾਂ ਵਾਰ ਪੁਲਿਸ ਵੱਲੋਂ ਨਛੱਤਰ ਗਿੱਲ ਨੂੰ ਧਮਕਾਇਆ ਗਿਆ ਸੀ। ਅਕਾਲੀ ਦਲ ਦੇ ਮੀਤ ਪ੍ਰਧਾਨ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਪਾਰਟੀ IT wing ਦੇ ਪ੍ਰਧਾਨ ਨਛੱਤਰ ਗਿੱਲ ਦੀ ਗ੍ਰਿਫਤਾਰੀ ਨੂੰ ਸਰਕਾਰ ਦੀ ਸਿਆਸੀ ਬੁਖਲਾਹਟ ਅਤੇ ਸਭ ਤੋਂ ਘਟੀਆ ਹਰਕਤ ਕਰਾਰ ਦਿੱਤਾ। ਬ੍ਰਹਮਪੁਰਾ ਨੇ ਕਿਹਾ ਕਿ ਨਛੱਤਰ ਗਿੱਲ ਨੂੰ ਸਿਰਫ ਇਸ ਲਈ ਨਿਸ਼ਾਨਾ ਬਣਾਇਆ ਗਿਆ ਕਿਉਂਕਿ ਉਹਨਾਂ ਤਰਨਤਾਰਨ ਜ਼ਿਮਨੀ ਚੋਣ ਦੌਰਾਨ ਐਸਐਸਪੀ ਦਫ਼ਤਰ ਅੱਗੇ ਪੁਲਿਸ ਪ੍ਰਸ਼ਾਸਨ ਦੀ ਸ਼ਰੇਆਮ ਧੱਕੇਸ਼ਾਹੀ ਅਤੇ ਪੱਖਪਾਤ ਨੂੰ ਦਲੇਰੀ ਨਾਲ ਡਿਜੀਟਲ ਮੀਡੀਆ ਤੇ ਬੇਨਕਾਬ ਕੀਤਾ ਸੀ। ਸਰਕਾਰ ਸੱਚ ਦੀ ਇਸ ਆਵਾਜ਼ ਤੋਂ ਬੁਰੀ ਤਰ੍ਹਾਂ ਡਰ ਗਈ ਹੈ ਅਤੇ ਹੁਣ ਗ੍ਰਹਿ ਵਿਭਾਗ ਦੀ ਦੁਰਵਰਤੋਂ ਕਰਕੇ ਬਦਲਾਖੋਰੀ ਤੇ ਉਤਰ ਆਈ ਹੈ। ਉਹਨਾਂ ਮੁੱਖ ਮੰਤਰੀ ਨੂੰ ਸਿੱਧੀ ਚੇਤਾਵਨੀ ਦਿੰਦਿਆਂ ਕਿਹਾ ਕਿ ਅਕਾਲੀ ਦਲ ਇਸ ਸਰਕਾਰੀ ਗੁੰਡਾਗਰਦੀ ਅਤੇ ਲੋਕਤੰਤਰ ਦੇ ਘਾਣ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਜੇਕਰ ਗਿੱਲ ਨੂੰ ਤੁਰੰਤ ਬਿਨਾਂ ਸ਼ਰਤਾਂ ਰਿਹਾ ਨਾ ਕੀਤਾ ਗਿਆ ਤੇ ਦੋਸ਼ੀ ਪੁਲਿਸ ਅਧਿਕਾਰੀਆਂ ਤੇ ਸਖਤ ਕਾਰਵਾਈ ਨਾ ਹੋਈ ਤਾਂ ਸਰਕਾਰ ਇਸ ਸਰਕਾਰੀ ਜ਼ਬਰ ਖਿਲਾਫ ਇੱਕ ਤਿੱਖੇ ਅਤੇ ਵੱਡੇ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹੇ।